ਲੱਤਾਂ ਚੱਕ ਓਏ, ਚੱਕ ਲੱਤਾਂ। ਐ ਐ ਦੂਜੀ ਹੋਰ ਚੱਕ। ਹਾਂ, ਹੋਰ ਚੱਕ ਲਾ। ਹੱਥ ਮਾਰ ਕੇ ਆਏ। ਕਿਉਂ ਮਾਰਦਾ ਪਲਟੇ? ਇਹ ਕੋਈ ਟਾਈਮ ਆਊਗਾ ਜਿਹੜੇ ਦੇ ਵਿੱਚ ਐ ਕਿੱਲ ਵਰਗਾ ਕਰ ਦੂੰਗਾ ਸਿੱਧਾ। ਝੋਲਾ ਪਾਈਏ ਤੇ ਤੇ
ਕਰਮੇ ਦੇ ਪਾਓ ਜੀ।
ਹੈਂ, ਮੇਰਾ ਤਾਂ ਐਂ ਜੀ ਕਰਦਾ ਸੀ ਵੀ ਵਾਪਸੀ ਬੰਦ ਕਰੀਏ। ਮਾੜਾ ਮੋਟਾ ਖੜਾ ਹੋ, ਖੜਾ ਹੋ। ਇੱਧਰ ਆ। ਕਿਹੜਾ ਪਿੰਡ ਹੈ? ਹੂੰ?
ਮੰਜੇ ਤੇ ਪਿਆ ਲੱਤਾਂ ਮਾਰਿਆ ਕਰੂ ਹੁਣ।
ਹਾਂਜੀ? ਅੱਛਾ, ਇੱਥੇ ਆ। ਸ਼ਾਹੂਕਾਰ ਬੰਦੇ ਨੂੰ ਤਾਂ ਬਚਾਉਣਾ ਚਾਹੀਦਾ, ਚੋਰ ਨੂੰ ਮਾਰਨਾ ਚਾਹੀਦਾ ਹੈਗਾ ਨਾ?
ਦੋ ਵਾਰ, ਇੱਕ ਵਾਰੀ ਪਤਾ ਨਹੀਂ ਦੋ ਵਾਰੀ ਤਾਂ ਪਹਿਲਾਂ ਕਿਤੇ ਦਾਬ ਦੂਬ ਪਤਾ ਨਹੀਂ ਸੇਕਾ ਸੁੱਕਾ ਪਤਾ ਨਹੀਂ ਕੋਈ ਕਿਤੇ ਕਰਾ ਕੇ ਆਈ ਹੈ। ਬਾਬਾ ਜੀ ਕਹਿੰਦੇ ਇਹ ਕੁੜੀ ਠੀਕ ਹੈ ਵੀ ਅਠਾਰਾਂ ਉੱਨੀ ਵਾਰੀ ਹੁਣ ਕਰਵਾ ਲਿਆ। ਇਹ ਕੋਈ ਸੇਕਾ ਲਵਾਇਆ, ਤਾਰ ਭਿੜਾਈ ਹੈ, ਕੀ ਕਰਿਆ ਕਰਵਾਇਆ ਅੱਗੇ ਕਿੰਨੀ ਵਾਰੀ? ਉੱਨੀ ਸੇਕੇ ਲੱਗੇ। ਬਾਬਾ ਜੀ ਕਿਰਪਾ ਹੋਈ ਹੈ। ਇਹ ਦੁਨੀਆ ਦੇ ਵਿੱਚ ਜਾਂ ਤਾਂ ਇੱਕ ਅੰਮ੍ਰਿਤਸਰ ਜਗ੍ਹਾ ਹੈ, ਆ ਗਿਆ ਆ ਬੰਗਲੇ ਇੱਥੇ ਹੀ ਤੁਰਦੇ ਆ। ਇਹਨਾਂ ਦੇ ਨਾਲ ਮੇਰੀ ਵਾਅਦਾ ਹੋ ਗਿਆ, ਕਿੱਲ ਵਰਗਾ ਹੋਊਗਾ। ਟਾਈਮ ਲੱਗੂਗਾ। ਕਿਉਂ ਲੱਗੂਗਾ ਟਾਈਮ? ਕਿੰਨਾ ਲੱਗ ਜੂਗਾ? ਇਹ ਕੁੜੀ ਨੂੰ ਕੁਮਾਰੀ ਦੀ ਕੁੱਖ ਨੂੰ ਧੱਕਾ ਵੱਜਿਆ ਹੋਇਆ, ਤਾਂ ਕਰਕੇ ਟਾਈਮ ਲੱਗੂਗਾ। ਨਹੀਂ ਤੋ ਮਹਾਰਾਜ ਦੀ ਕਿਰਪਾ ਹੁੰਦੀ ਤਾਂ ਮੈਂ ਅੱਜ ਖੜਾ ਕਰਕੇ ਭੇਜਦਾ, ਮੇਰਾ ਵੀ ਧੱਕਾ ਹੀ ਸੀਗਾ ਬਾਬਾ। ਜਾਓ, ਵਾਹਿਗੁਰੂ ਜੀ ਕਾ ਖਾਲਸਾ। ਕੀ ਅਹ, ਸੇਵਾਦਾਰ ਆਏ ਹੁੰਦੇ ਤਾਂ ਅੱਜ ਨੂੰ ਕੰਮ ਕਲੀਅਰ ਹੁੰਦਾ। ਪੁੱਛਾਂ ਲੈਣੀ ਤੁਹਾਡੇ ਹੱਥ 'ਚ ਹੈ, ਭਲਾ ਕਰਾਉਣਾ ਤੁਹਾਡੇ ਹੱਥ 'ਚ ਹੈ। ਜੇ ਤੁਹਾਡੀ ਝੋਲੀ ਸੰਗਤ ਦੀ ਭਰਨੀ ਤੁਹਾਡੇ ਹੱਥ 'ਚ ਹੈ, ਤੁਸੀਂ ਖਰਾਬ ਕਰੋਗੇ, ਤੁਸੀਂ ਪੁੱਛਾਂ ਲਓਗੇ। ਮੇਰੀ ਗੱਲ ਸਹੀ ਹੈ ਨਹੀਂ ਹੈ? ਹਾਂ, ਧਿਆਨ ਕਰਨ ਵਾਲੀ ਗੱਲ ਹੈ। ਤੇ ਇਹ ਚੀਜ਼ਾਂ ਨਾ ਅੱਜ ਜੇ ਕੋਈ ਇਹ ਜਿਹੀ ਜਗ੍ਹਾ ਹੁੰਦੀ ਨਾ ਤਾਂ ਅੱਜ ਨੂੰ ਯੂਟਿਊਬ ਔਰ ਪ੍ਰੈਸ ਵਾਲੇ, ਮੀਡੀਆ ਵਾਲੇ ਉਹ ਆ ਜਾਂਦੇ, ਦੇਖੋ ਸਾਡੇ ਬਾਬੇ ਦਾ ਆਹ ਚਮਤਕਾਰ, ਆਹ ਦੇਖੋ ਜੀ, ਆਹ ਕੁੜੀ ਦੇਖੋ ਜੀ, ਇਹ ਜੀ। ਅਰੇ ਕੁੜੀ ਨੂੰ ਬੁਲਾ ਬੁਲਾ ਕੇ ਅਧਮਰੀ ਕਰ ਦੇਣੀ ਸੀ ਮੀਡੀਆ ਵਾਲਿਆਂ ਨੇ, ਆਹ ਚੱਕੋ ਜੀ। ਪਰ ਨਹੀਂ, ਆਪਾਂ ਕੋਈ ਮਸ਼ਹੂਰ ਨਹੀਂ ਹੋਣਾ, ਆਪਾਂ ਕੋਈ ਮੀਡੀਆ ਤੇ ਨਹੀਂ ਦਿਖਾਉਣਾ ਆਪਣੀ ਆਵਾਜ਼। ਔਰ ਆਪਾਂ ਮਸ਼ਹੂਰ ਉਹ ਮਾਲਕ ਦੇ ਅੱਗੇ ਹੋ ਗਏ, ਬਸ ਉਹ ਤੋਂ ਉੱਤੇ ਹੋਰ ਹੈ। ਅਜੇ ਮਾੜੀ ਜਿਹੀ ਚੀਜ਼ ਇਹ ਜੀ ਹੋ ਜਾਂਦੀ ਨਾ, ਦੇਖਦੇ ਨਹੀਂ ਆਪਾਂ ਯੂਟਿਊਬ 'ਤੇ ਮਾੜੀ ਮਾੜੀ ਚੀਜ਼ਾਂ ਆਉਂਦੀਆਂ, ਕਿੰਨੀ ਚੜਾਉਂਦੇ ਆ, ਆਹ ਚੜਾਓ, ਆਹ ਚੜਾਓ, ਆਨਲਾਈਨ ਕਰੋ, ਉਹ ਕਰੋ, ਉਹ ਕਰੋ। ਨਹੀਂ, ਉਹ ਨਹੀਂ ਚਾਹੀਦਾ। ਬਸ ਇੱਕ ਤੁਹਾਡਾ ਸਾਥ। ਮਸ਼ਹੂਰੀ ਕਾਹਦੀ ਕਰਨੀ ਆਪਾਂ? ਆਪਾਂ ਗੁਰੂ ਪੀਰਾਂ ਦੀ ਮਸ਼ਹੂਰੀ ਨਹੀਂ ਕਰ ਸਕਦੇ, ਉਹਨਾਂ ਦੀ ਤਾਂ ਮਸ਼ਹੂਰੀ ਹੋਈ ਹੋਈ ਹੈ। ਆਪਾਂ ਸੇਵਾ ਕਰਨੀ ਹੈ। ਬਾਬਾ ਤੇਰੇ ਦਰਬਾਰ ਕੀ ਕਿਵੇਂ ਆ?